ਨਮਸਕਾਰ ਦੋਸਤੋ, ਫਿਰ ਸਮਾਂ ਆ ਗਿਆ ਹੈ ਡੇਂਗੂ ਦਾ। ਡੇਂਗੂ ਦਾ ਮੱਛਰ ਇਸ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਪਨਪਦਾ ਹੈ ਤੇ ਅਚਾਨਕ ਹੀ ਘਰ ਘਰ ਦੇ ਵਿੱਚ ਡੇਂਗੂ ਦੇ ਮਰੀਜ਼ ਆਣੇ ਸ਼ੁਰੂ ਹੋ ਜਾਂਦੇ ਨੇ। ਇਹ ਕਿੰਨੀ ਕੁ ਸੀਰੀਅਸ ਬਿਮਾਰੀ ਹੈ ਤੇ ਕਦੋਂ ਇਹਦੇ ਬਾਰੇ ਸਾਨੂੰ ਚਿੰਤਿਤ ਹੋਣਾ ਚਾਹੀਦਾ ਹੈ, ਇਹਦੇ ਬਾਰੇ ਮੈਂ ਗੱਲ ਕਰਾਂਗਾ। ਡੇਂਗੂ ਦਾ ਪਹਿਲਾ ਲੱਛਣ ਅਕਸਰ ਬੁਖਾਰ ਹੁੰਦਾ ਹੈ। ਇਸ ਸੀਜ਼ਨ ਦੇ ਵਿੱਚ ਜੇ ਕਿਸੇ ਨੂੰ ਵੀ ਬੁਖਾਰ ਹੈ ਤਾਂ ਉਹ ਇੱਕ ਡੇਂਗੂ ਦੀ ਬਿਮਾਰੀ ਹੋ ਸਕਦੀ ਹੈ। ਤਾਂ ਉਹਦਾ ਬੁਖਾਰ ਆਉਣ ਤੋਂ ਬਾਅਦ ਜੇ ਦੂਸਰੇ ਤੀਸਰੇ ਦਿਨ ਸਾਡਾ ਬੁਖਾਰ ਠੀਕ ਨਹੀਂ ਹੁੰਦਾ ਤਾਂ ਅਸੀਂ ਚੈੱਕ ਕਰਵਾ ਸਕਦੇ ਹਾਂ ਡਾਕਟਰ ਕੋਲ ਜਾ ਕੇ ਕਿ ਉਹ ਬੁਖਾਰ ਡੇਂਗੂ ਹੈ ਜਾਂ ਕੋਈ ਹੋਰ ਬੁਖਾਰ ਹੈ। ਡੇਂਗੂ ਇੱਕ ਵਾਇਰਲ ਬਿਮਾਰੀ ਹੈ ਜਿਹੜੀ ਕਿ ਆਪਣੇ ਆਪ ਹੀ ਕੁਝ ਦਿਨਾਂ ਦੇ ਵਿੱਚ ਠੀਕ ਹੁੰਦੀ ਹੈ। ਪਰ ਜਿਨ੍ਹਾਂ ਮਰੀਜ਼ਾਂ ਦੇ ਵਿੱਚ ਬੁਖਾਰ ਤੋਂ ਇਲਾਵਾ ਹੋਰ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਵੇਂ ਕਿ ਉਹਨਾਂ ਦੇ ਸੈੱਲ ਜ਼ਿਆਦਾ ਘਟਣੇ ਸ਼ੁਰੂ ਹੋ ਜਾਣ, ਉਹਨਾਂ ਦੇ ਬੇਹੋਸ਼ੀ ਆਉਣ ਲੱਗ ਜਾਵੇ, ਪੀਲੀਆ ਹੋ ਜਾਵੇ, ਉਲਟੀਆਂ ਜ਼ਿਆਦਾ ਆਉਣ ਲੱਗ ਜਾਣ, ਮਰੀਜ਼ ਦੇ ਪਿਸ਼ਾਬ ਦੀ ਆਣਾ ਘਟ ਜਾਵੇ, ਤਾਂ ਉਹ ਇੱਕ ਸੀਰੀਅਸ ਪ੍ਰੋਬਲਮ ਹੋ ਜਾਂਦੀ ਹੈ। ਤਾਂ ਇਹੋ ਜਿਹੇ ਕਿਸੇ ਵੀ ਮਰੀਜ਼ ਨੂੰ ਤੁਰੰਤ ਡਾਕਟਰ ਕੋਲ ਜਾ ਕੇ ਇਹਦੀ ਜਾਂਚ ਤੇ ਇਲਾਜ ਕਰਵਾਉਣਾ ਚਾਹੀਦਾ ਹੈ। ਧੰਨਵਾਦ।